ਸਾਡਾ ਲਾਸਟ ਡੇ ਆ ਯੂਕੇ ਦੇ ਵਿੱਚ ਤੇ ਚੱਲੇ ਇੰਡੀਆ ਨੂੰ ਵਾਪਸ। ਆਹ ਸਿਗਰਟ ਵੀ ਮੂੰਹ 'ਚ ਪਾਈ ਹੋਆ, ਸਿਗਰਟ ਪਾ ਕੇ ਟੈਚੀ ਟੂਚੀ ਚੱਕਾਂਗੇ, ਬਸ ਟੈਚੀ ਸਮਾਨ ਸਿੱਟਣਾ ਹੀ ਆ ਹੁਣ ਤਾਂ ਜਾ ਕੇ।
ਇੱਕ ਤਾਂ ਹੋ ਗਿਆ, ਦੂਜਾ।
ਲਓ ਜੀ, ਕਹਿੰਦੇ ਪਹੁੰਚ ਗਏ ਅੰਮ੍ਰਿਤਸਰ ਏਅਰਪੋਰਟ। ਆਉਂਦਿਆਂ ਨੂੰ ਗਾਲਾਂ ਆ ਕੇ।
ਮਾਤਾ ਨੂੰ ਦੱਸ ਤੂੰ ਕਿ ਆਪੇ ਚੱਕਰ ਚੁੱਕਰ ਹਟ ਜਾਣੇ, ਚੱਕਰਾਂ ਜੇ ਨੇ ਪਤਾ ਨਾ ਆਉਣਾ ਅੱਗੇ।
ਹਾਂ, ਤਾਂ ਬਾਡਾ ਛੋਲੇ ਪੂਰੀਆਂ ਨੂੰ ਆਉਂਦਿਆਂ ਨੇ ਅੱਗੇ ਗਿਆ ਤੇ ਚੰਨੀ ਸਾਰੇ ਖੇਤਾਂ ਮੈਂ ਹੀ ਬਾਏ ਇੱਥੇ।
ਘਰ ਘਰ ਜੀਪ 'ਚ ਵੜਨਾ ਵਾ, ਗਰਾਰੀ ਸੀਗੀ ਸ਼ੂ।
ਘਰ ਜੀਪ 'ਚ ਵੜ। ਆ ਲਓ ਜੀ ਜੱਤੇ ਬਾ ਦੋਸਤ।
ਸੋਚ ਲੈ ਵੀ ਸੌਂ ਲਿਆ ਤੁਸੀਂ ਜਿੰਨਾ ਸੌਣਾ ਸੀ, ਹੁਣ ਨਹੀਂ ਤੁਹਾਨੂੰ ਸੌਣ ਦਾ ਟਾਈਮ ਮਿਲਣਾ।
ਇੱਥੇ ਕਾਰਪੇਟ ਨਹੀਂ ਵਿਛਾਇਆ ਹੋਇਆ, ਚੇਤਾ ਭੁੱਲ ਗਿਆ ਮੈਂ ਸ਼ੂ ਖੋਲਣ ਦਾ।
ਓ ਯਾਰ, ਇਹ ਕਾਕਾ ਪੰਜਾਬ ਆ ਗਿਆ ਹੁਣ ਤੁਸੀਂ।
ਓ ਜੀ, ਪਕੌੜੇ ਆ ਗਏ, ਪਕੌੜੇ। ਕਰ ਲਓ, 4 ਦਿਨ ਸੇਵਾ, ਅੱਗੇ ਖਾਈ ਦੀਆਂ ਗਾਲਾਂ ਤੇ ਅੱਜ ਖਾਣੇ ਪਕੌੜੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਗੁੱਡ ਗੁੱਡ ਵਾਲੀ ਮਾਰਨਿੰਗ ਜੀ। ਤੁਹਾਡਾ ਸਵਾਗਤ ਆ ਸਾਡੇ YouTube channel ਤੇ। ਕਿੱਦਾਂ ਜੀ ਗੋਰਸ? Good morning.
Good morning ਯਾਰ।
ਅੱਜ ਕੀ ਕਰਨਾ ਹੈ ਗੋਰਸ ਆਪਾਂ ਹੁਣ? ਕਾਰ ਵਾਸ਼ ਕਰਾਉਣਾ ਹੈਗਾ।
ਗੱਡੀ ਵਾਸ਼।
ਲਓ ਜੀ, ਅੱਜ ਸਾਡਾ ਲਾਸਟ ਡੇ ਆ ਯੂਕੇ ਦੇ ਵਿੱਚ ਤੇ ਚੱਲੇ ਇੰਡੀਆ ਨੂੰ ਵਾਪਸ। ਠੀਕ ਹੈ ਜੀ, ਤੇ ਉਧਰੋਂ ਚੰਨੀ ਜੋਤੇ ਹੁਣੇ ਵੀ ਤੁਰੇ ਵਾ ਸਾਰੇ ਲੈਣ ਲਈ ਜੀ। ਹਜੇ ਮੈਂ ਇੱਥੇ ਗੁਰਜਸ ਨਾਲ ਗੱਡੀ ਧਵਾਉਣਾ ਜੀ, ਇੱਥੇ ਦੇਖ ਲਓ ਕਾਰ ਵਾਸ਼ ਕਰਾਉਣ। ਉਹ ਮੈਨੂੰ ਏਅਰਪੋਰਟ ਤੇ ਲੈਣ ਵੀ ਤੁਰ ਪਏ ਗੁਰਜਸ, ਕਹਿੰਦੇ ਨਾਈਟ ਸਟੇ ਕਰਨੀ ਆ ਅੰਮ੍ਰਿਤਸਰ ਰਾਤ ਨੂੰ, ਹਨਾ ਫਨ ਕਰੂਗੇ, ਦੇਖ ਲੈ।
ਰਾਈਟ, ਤੇ ਫਨ ਕਰਨੀ ਹੋਏ।
ਤੇ ਅਸੀਂ ਅਜੇ ਦੇਖ ਲਓ ਉੱਠੇ ਹੀ ਆ ਜੀ, ਉੱਠ ਕੇ ਗੱਡੀ ਧਵਾਉਣ ਆਏ ਆ ਤੇ ਗੱਡੀ ਗੁੱਡੀ ਧਵਾ ਕੇ ਫਿਰ ਦੇਖਦੇ ਆ ਕਿੱਦਾਂ ਕਰਨੀ ਆ। ਆਹ ਸਿਗਰਟ ਵੀ ਮੂੰਹ ਚ ਪਾਈ ਹੋਆ, ਸਿਗਰਟ ਪਾ ਕੇ ਆ। ਲਓ ਜੀ, ਗੱਡੀ ਧੋ ਹੋ ਗਈ ਆ, ਕਲੀਨ ਕਰਤੀ ਜੀ, ਹੁਣ ਲੱਗੇ ਵਾ ਕਲੀਨ ਕਰਨ। ਤੇ ਉਹ ਗੱਡੀ ਅਸੀਂ ਧਵਾ ਕੇ ਘਰ ਖੜੀ ਕਰ ਆਂਦੀ ਜੀ ਆਡੀ। ਤੇ ਹੁਣ BMW ਚੱਕੀ ਤੇ ਮੈਂ ਤੇ ਗੁਰਜਸ ਨੇ ਵਾਲ ਵੂਲ ਕਟਾ ਕੇ ਆਏ ਆ ਜੀ, ਕਟਿੰਗ ਕਰਾ ਲਈ ਆ ਤੇ ਥੋੜਾ ਜਿਹਾ ਘੁੰਮ ਆਏ ਆ। ਇੱਕ ਮਿਲਣਾ ਸੀ ਦੀਦੀ ਉਹਨਾਂ ਨੂੰ, ਮਿਲ ਕੇ ਆਏ ਆ ਜੀ। ਤੇ ਹੁਣ ਅਸੀਂ ਚੱਲੇ ਆ ਫੇ ਵਾਪਸ, ਹਨਾ ਗੁਰਜਸ?
Back to India.
Back to India. ਹੁਣ ਤਾਂ ਟੈਚੀ ਟੂਚੀ ਚੱਕਾਂਗੇ, ਬਸ ਟੈਚੀ ਸਮਾਨ ਸਿੱਟਣਾ ਹੀ ਆ ਹੁਣ ਤਾਂ ਜਾ ਕੇ।
ਇੱਕ ਤਾਂ ਹੋ ਗਿਆ, ਦੂਜਾ ਪੈਕ ਕਰਨਾ।
ਇੱਕ ਤਾਂ ਕਿਉਂਕਿ ਜੀ 7:30 ਦੀ ਫਲਾਈਟ ਆ, 4:30 ਤਾਂ ਯਾਨੀ ਕਿ 4:15 ਹੋ ਗਿਆ, 4:30 ਤੁਰਨਾ ਸੀ ਘਰੋਂ ਤੇ ਲੇਟ ਹੋ ਗਿਆ। ਹੁਣ ਦੇਖਦੇ ਆ ਫਿਰ ਟਾਈਮ ਨਾਲ ਛੇਤੀ ਛੇਤੀ ਪਹੁੰਚੀਏ। ਰੋਡ ਤੇ ਰਸ਼ ਵੀ ਹੁੰਦਾ ਗੁਰਜਸ ਏਅਰਪੋਰਟ ਵਾਲੇ ਤੇ?
ਕਈ ਵਾਰੀ ਹੁੰਦਾ, ਪਤਾ ਨਹੀਂ।
ਓਹੋ, ਇੰਡੀਆ ਜਾਣ ਨੂੰ ਦਿਲ ਤਾਂ ਕਰਦਾ ਨਹੀਂ, ਪਰ ਜਾਣਾ ਹੀ ਪੈਣਾ, ਕਿਉਂਕਿ ਇੱਥੇ ਵੀ ਉੱਥੇ ਵੀ ਗੱਡੀਆਂ 'ਚ ਘੁੰਮੀਦਾ ਸੀ, ਇੱਥੇ ਵੀ ਅਸੀਂ ਗੱਡੀ 'ਚ ਘੁੰਮੀ ਜਾਂਦੇ ਆ।
ਜਾਣਾ ਹੀ ਪੈਣਾ ਹੁਣ। ਤੇ ਜਾ ਕੇ ਫਨ।
ਆ ਲਓ ਜੀ, ਪਹੁੰਚ ਗਏ ਆ ਅਸੀਂ ਫਿਰ ਹੁਣ। ਲਓ ਜੀ, ਘਰ ਬਾਹਰ ਆ ਗਏ ਆ। ਲਓ ਜੀ, ਸਾਨੂੰ ਹੈਗੀ ਕਾਹਲੀ, ਹੁਣ ਮਾਮਾ ਲਾਊਗੀ ਗੱਡੀ।
ਨਾ ਲਾਓ ਤੁਸੀਂ।
ਲੈ ਵੀ ਗੁਰਜਸ, ਆ ਜਾ ਫੇ, ਲੇਟ ਹੋ ਗਿਆ ਲੇਟ। ਹਾਂਜੀ ਹਾਂਜੀ, ਬਸ ਚੱਲੇ ਜੀ। ਲਓ ਜੀ, ਰੱਖਤਾ ਸਮਾਨ ਮਾਮੇ ਨੇ। ਵਾਪਸੀ ਆ ਜੀ, ਮਾਮੇ ਹੁਣੀ ਚੱਲੇ ਛੱਡਣ।
ਹੁਣ ਚੱਲੀਏ ਜੀ, ਸਾਰੇ ਘਰ ਦੇ ਚੱਲੇ ਛੱਡਣ ਜੀ। ਹੁਣ ਦੇਖੋ ਤੇ ਇੰਡੀਆ ਚੱਲੀਏ ਵਾਪਸ। ਚਲੋ ਜੀ ਮਾਮਾ ਜੀ, ਫਿਰ ਹੋ ਜਾਓ ਜੀ, ਆ ਜਾਓ ਡੈਡੀ। ਠੀਕ ਆ ਮਾਮਾ ਜੀ, thank you ਜੀ। ਚੰਗਾ ਜੀ,
ਚੱਲ ਵੇ ਸ਼ੇਰਾ।
ਓਕੇ ਭਾਜੀ, ਤੁਹਾਨੂੰ ਵੀ ਮਿਲਦੇ ਆ ਜੀ, ਆ ਜਾਓ।
ਓਕੇ। ਠੀਕ ਹੈ, ਚੰਗਾ ਬਾਈ।
ਚੰਗਾ ਜੀ, ਓਕੇ ਭਾਜੀ। ਲਓ ਜੀ, thank you ਸਾਰਿਆਂ ਦਾ ਜੀ, ਬਹੁਤ ਬਹੁਤ ਘੁਮਾਇਆ ਮਾਮਿਆਂ ਨੇ, ਮਾਮੀਆਂ ਨੇ, ਬਾਬੇ ਨੇ।
Is Romila and I'm your cabin supervisor. For 25, our crew can speak English, Hindi, Punjabi and Malayalam.
ਲਓ ਜੀ, ਕਹਿੰਦੇ ਪਹੁੰਚ ਗਏ ਅੰਮ੍ਰਿਤਸਰ ਏਅਰਪੋਰਟ, ਚੱਲੇ ਬਾਹਰ ਨੂੰ ਜੀ।
ਅੱਗੇ ਅੱਗੇ ਆ ਰਹੇ ਸੀ
ਹੋ ਗਿਆ ਕੰਮ ਸ਼ੁਰੂ।
ਉਹ ਸਾਨੂੰ
ਪਤਾ ਨਹੀਂ ਰਾਤ ਅਸੀਂ ਪੰਜ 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 ਫੋਨ ਕਰਦੇ ਸੀ, ਅੱਜ ਤੁਸੀਂ ਇੱਕ ਫੋਨ ਕੀਤਾ ਵੀ 9:30 ਵੱਜ ਕੇ 29 ਮਿੰਟ ਤੇ। ਆਉਂਦਿਆਂ ਨੂੰ ਗਾਲਾਂ ਲੈ ਹੋਰ ਬਾਬਾ ਸੁਣਾਓ। ਮਹਿੰਗਾ ਆ ਆਉਂਦਿਆਂ ਨੂੰ। ਓਏ ਯਾਰ ਏਦਾਂ ਆ ਵੀ ਨਹੀਂ ਮਟਰ ਨਹੀਂ ਲਾਣੇ।
ਇਹ ਪਤਾ ਕਿੱਦਾਂ ਫਿਰ ਮਗਰ ਤੇ ਔਖਾ ਹੋ ਜਾਂਦਾ ਵਾ ਨਾ, ਉਧਰੋਂ ਮੀਂਹ ਪੈ ਜਾਂਦੇ ਆ ਨਾ ਰੇਨ
ਨੇ ਮਾਤਾ ਦਾ ਬੀਜੀ ਸੀਗੇ ਹਜੇ।
ਮੈਂ ਵੀ ਮਾਤਾ ਨੂੰ ਦੱਸ
ਸਾਲਾ।
ਆਉਂਦਿਆਂ ਨੂੰ ਗਾਲਾਂ ਆ ਗਿਆ ਫੋਨ ਮਾਤਾ ਦਾ ਜੀ, ਆਉਂਦਿਆਂ ਨੂੰ ਗਾਲਾਂ।
ਤੂੰ ਕਿ ਫਿਕਰ ਤਾਂ ਮਾਮਾ ਹੀ ਕਰਦੇ ਹੁੰਦੇ ਆ, ਬਾਕੀ ਸਾਰੇ ਮਿਸ ਕਰਦੇ ਨੇ।
ਉਹ ਬਾਕੀ ਸਾਰੇ ਮਿਸ ਕਰਦੇ ਫਿਕਰ ਤਾਂ ਵਾ। ਲਓ ਜੀ,
ਉਹ ਕੋਈ ਨਹੀਂ, ਕੋਈ ਨਹੀਂ।
ਆਪ ਦਾ ਦੁੱਖ ਨਾ ਦੱਸਣ ਹਜ਼ਾਰਾਂ, ਝੱਲਣ ਨਾ ਬੁਖਾਰ ਵੀ ਚੜਿਆ ਵਾ ਜੀ ਵਾਹ।
ਜਾਂ ਤੁਸੀਂ ਮੁੰਡੇ ਨੂੰ ਦੇਖਣਾ ਨਾ, ਬਾਬਾ ਵੀ ਆ, ਜਾਂ ਤੁਸੀਂ ਮੁੰਡੇ ਨੂੰ ਦੇਖਣਾ ਵਾ, ਤੁਹਾਡੇ ਆਪੇ ਚੱਕਰ ਚੁੱਕਰ ਹਟ ਜਾਣੇ, ਚੱਕਰਾਂ ਜੇ ਨੇ ਪਤਾ ਆਉਣਾ ਅੱਗੇ।
ਆ ਗਿਆ ਜੀ, ਆ ਗਿਆ। ਆ
ਆਹ ਕੇਕ ਬਸ ਕੇਕ।
ਕੱਟ ਦਿੰਨੇ ਕੇਕ,
ਮਾਰਾ
ਉਹ
ਕੱਟ ਦਿੰਦੇ ਆ
ਕਿੰਨੇ
ਸੱਚ ਮੇਰੀ ਗੱਲ ਸੁਣੋ, ਉਹ
ਮਾਤਾ।
12 ਕਿਲੋ ਦਾ ਕਹਿ ਦਈਏ।
ਹਵੇਲੀ ਵੱਡਾ ਪਟਾਕਾ ਜਿਹਾ ਪਿਆ ਵਾ, ਉਹ ਕੱਢ ਕੇ ਤੁਸੀਂ ਹੱਥ ਰੱਖੋ ਜਾਂਦਾ ਗਾ। ਉਹ ਆਉਂਦਾ ਹੀ ਆਉਂਦਾ ਹੀ ਠਾਠਾ ਹੋ ਜਾਵੇ ਵੀ ਪਤਾ ਲੱਗ ਵੀ।
ਚੰਨੀ ਹੋਈ ਚੱਲਦਾ ਹੁਣ ਤਾਂ ਜੀ ਇੰਡੀਆ 'ਚ, ਦੇਖ ਲਓ
ਮੈਂ ਜਾ ਕਣਕ ਝੋਨਾ ਚੱਲਦਾ ਇਹ।
ਤੈਨੂੰ ਪਤਾ ਚੰਨੀ ਔਰ ਵਾ।
ਮਹਾਰਾਜ, ਦੇਖ ਲਓ ਹੁਣ ਨਾ ਜਾਣੀ ਕਿ ਕਿਸਾਨੀ ਕਾਰਡ ਕਹਿੰਦਾ ਜਦੋਂ ਆਏ ਆ ਜੀ ਬੰਦ ਕਰਤੇ ਤੇ ਆ ਬੈਚ ਬੂਚ ਲਾਜ਼ਮੀ ਹੈ। ਚੰਨੀ ਸਰਕਾਰ ਆ ਹੁਣ, ਚੰਨੀ ਸਰਕਾਰ। ਫਿਰ ਦੇਖ ਲਓ ਤੁਸੀਂ ਕਿੰਨਾ ਕੁਛ ਚੇਂਜ ਹੋ ਗਿਆ ਜੀ।
ਆਪਣੇ ਤੋਂ ਵੀ ਹੈਗੇ ਹੁੰਦਾ।
ਦੇਖ ਲਓ ਇੱਥੇ ਤਾਂ ਏਦਾਂ ਮਹੀਨੇ ਦੇ ਬਾਅਦ ਆ ਕੇ ਏਦਾਂ ਲੱਗ ਰਿਹਾ ਬਹੁਤ ਚੇਂਜ ਹੋ ਗਿਆ ਇੰਡੀਆ, ਐਡਵਾਂਸ ਹੋ ਗਿਆ।
ਐਨਕਾਂ ਲਾ ਕੇ ਦੇਖ ਥੋੜੀ, ਉਹ ਐਨਕਾਂ ਲਾ ਕੇ ਦੇ ਅੰਨਾ ਗੱਡੀ ਚਲਾਉਂਦਾ ਹੁੰਦਾ ਵਾ।
ਐਨਕਾਂ ਊਨਕਾਂ ਲਾ ਕੇ ਚੰਨੀ ਹੁਣੀ ਗੱਡੀ ਚਲਾਉਂਦੇ ਆ, ਦੇਖ ਲਓ। ਵਿੱਕੀ ਭਾਜੀ ਆ ਗਿਆ। ਉਹ ਵਿੱਕੀ ਭਾਜੀ, ਸਤਿ ਸ੍ਰੀ, ਕੀ ਹਾਲ ਚਾਲ ਦੋਸਤੋ?
ਇਹਦੇ ਉੱਠਦੇ ਹਵੇਲੀ
ਹੁਣ ਕੀ ਸਲਾਹ ਆ ਬਈ, ਹਵੇਲੀ ਰੁਕਣਾ ਜਾਂ ਕਿਆ ਖਾਣਾ ਪੀਣਾ?
ਭਰਾਵਾ, ਹਵੇਲੀ ਰੁਕਣਾ ਪੈਣਾ। ਇੱਕ ਹਵੇਲੀ ਨਾਲ ਲੰਘਾਇਆ ਲਾ ਕੇ ਅੰਨੇ ਵਾਲੀਆਂ ਐਨਕਾਂ ਦੀਂਦਾ ਨਹੀਂ ਵੀ ਹਵੇਲੀ ਲੰਘ ਗਈ ਆ।
ਤੇ ਜਲੰਧਰ ਅਸੀਂ ਅੰਮ੍ਰਿਤਸਰ ਦੀ ਵੀ ਲੜੀਕੀ ਘੜੀ ਕੀ ਆ, ਰੁਕਣਾ ਰੁਕਣਾ ਰੁਕਣਾ, ਬਾਬਿਆਂ ਨੇ ਰੋਕੀ ਹੀ ਨਹੀਂ ਗੱਡੀ ਨੇ।
ਅੱਛਾ
ਮੈਂ ਸੁਣਿਆ ਹੀ ਨਹੀਂ ਗਿਆ ਕਿ
ਸੁਣਿਆ ਨਹੀਂ ਇਦਾਂ ਕਿ ਐਨਕਾਂ ਲਾਈਆਂ ਦਿਸੀਆਂ ਨਹੀਂ।
ਕੀ ਫਾਇਦਾ ਦੱਸੋ ਏਦਾਂ?
ਓਏ ਹੋਏ ਹੋਏ ਹੋਏ, ਐਨਕਾਂ ਦੇ ਵਿੱਚ ਕੁਛ ਨਹੀਂ ਦੀਂਦਾ ਦੇ।
ਹਾਂ,
ਓਹੋ, ਐਨਕਾਂ ਮੇਰੀਆਂ ਬਾਬੇ ਉਧਰੇ ਰਹਿ ਗਈਆਂ, ਉਹ
ਉਤਰੇ ਰਹਿ ਗਈਆਂ।
ਚੱਲ ਮਾਮਾ ਲਿਓ।
ਚੱਲ ਕੋਈ ਨਹੀਂ, ਸੱਚੀ ਰਹਿ ਗਈਆਂ ਵਾ।
ਸੱਚੀ ਰਹਿ ਗਈਆਂ।
ਚੱਲ ਕੋਈ ਨਹੀਂ, ਉੱਤੇ ਕੋਈ ਲਾ ਲੂਗਾ, ਇੱਥੋਂ ਲੈ ਲੈਨੇ ਆਪਾਂ ਜਾਂਦੇ।
ਡੈਡੀ ਕੋਲ ਆਊਗੀਆਂ,
ਉਹ ਚੱਲ ਕੋਈ ਨਹੀਂ,
ਡੈਡੀ ਨੂੰ ਕਵਾਂਗੇ।
ਤੇ ਇਹਨੇ ਤਾਂ ਤੂੰ ਐਨਕਲੈਸ ਰਹੂੰਗਾ।
ਖੜੇ ਪੈਰ, ਖੜੇ ਪੈਰ ਜਿੱਤ ਨਾ। ਇੱਕ ਉਹ ਜਿਹੜੀ ਉਧਰੋਂ ਲੈ ਕੇ ਆ ਤਾਂ ਹੈਗੀ ਨਹੀਂ, ਉਧਰੋਂ ਲਈ ਸੀ, ਉਹ ਰਹਿ ਗਈ।
ਅੱਛਾ, ਫੇ ਨਹੀਂ ਕੋਈ, ਫੇ ਕੋਈ ਵਰੀ ਨਹੀਂ।
ਲਓ ਜੀ, ਕਹਿੰਦੇ ਮੇਰੇ ਵੀਰਿਓ, ਅਸੀਂ ਜਲੰਧਰ ਪਹੁੰਚ ਚੱਲੇ ਆ ਜੀ ਇੰਡੀਆ।
ਆਹ ਦੇਖ ਲਓ ਜੀ,
ਓਹੋ, ਉਹੀ ਆ ਗਈਆਂ ਟੁੱਟੀਆਂ ਸੜਕਾਂ। ਓਹੋ,
ਹੁਣ ਇਹਨਾਂ ਦੱਸੀਏ, ਉਹੀ ਆ ਗਏ ਮੂੰਹ ਦੇਖੋ, ਉਹੀ ਮੂੰਹ ਵਾਪਸ ਆ ਗਿਆ।
ਉਹ ਖੰਘ ਹੋ ਗਈ ਯਾਰ।
ਆਹ ਦੇ ਭਗਵੰਤ ਮਾਨ ਨੇ ਜਿਹੜਾ ਹੱਥ ਚੋਂ ਨਹੀਂ ਛੱਡੇ ਕਦੀ ਵੀ। ਉਹ ਦੇਖੋ, ਦੇਖ ਲੈ ਏਦਾਂ ਹੀ ਆ ਨਾ,
ਬਾਬੇ ਦੇਖ ਲਾ, ਨਸ਼ੇ ਛੱਡੋ ਕੋਹੜ ਵੱਢੋ, ਨਸ਼ੇ ਤਿਆਗ ਕੇ ਸੁਖੀ ਜੀਵਨ ਜੀਓ।
ਸੁਖੀ ਜੀ ਨੇ ਅਸੀਂ।
ਸੁਖੀ ਜੀਨੇ ਆ ਜੀ ਅਸੀਂ।
ਅਸੀਂ ਤਾਂ ਤੇ ਕੰਮਾਂ 'ਚ ਨਹੀਂ ਪੈਂਦਾ ਭਗਵੰਤ ਮਾਨ ਜੀ, ਅਸੀਂ ਬਹੁਤ ਸਿੰਸੀਅਰ ਬੱਚੇ ਆ।
ਹਾਂਜੀ, ਤੇ ਹੁਣ ਅਸੀਂ ਸੋਚ ਰਹੇ ਸੀਗੇ ਜੀ ਕੀ ਖਾਈਏ। ਜੋ ਤੇ ਤੈਂ ਕਿਆ ਖਾਣਾ?
ਆਹਾ ਉਹ ਇਹ ਕਿਹੜੀ ਡਿਸ਼ ਆ ਗਈ?
ਐਨੀਥਿੰਗ, ਥੋੜਾ ਦੱਸੋ ਕੋ ਆਪਣੀ ਚੋਇਸ। ਐਨੀਥਿੰਗ। ਤੂੰ ਪਾਲੇ
ਇਹ ਕਿਹੜੀ ਗ੍ਰੈਂਡ ਮੇਡ? ਮੈਂ ਦੇਖਦੇ ਸਾਬੇ ਸੁੱਬੇ ਹੋਗਾ, ਸਾਬੇ ਨੇ ਜੇ ਰੋਟੀ ਖਾਣ ਦਾ ਮਤਲਬ ਰੋਟੀ ਖਾ ਸਕਦਾ।
ਨਹੀਂ ਜੇ
ਰੋਟੀ ਰੋਟੀ ਖਾਂਦੇ ਆ।
ਤੂੰ ਜੰਨੇ
ਰੋਟੀ ਰੋਟੀ
ਇਹ ਤਾਂ ਮੈਂ ਟੇਸਟ ਖਾ ਲਵਾਂਗੇ ਜੋ ਦਿਲ ਕੀਤਾ।
ਹੈ। ਚਲੋ ਹੁਣ ਦੇਖਦੇ ਆ ਜੀ ਕਿਆ ਖਾਣਾ, ਇਹ ਸਲਾਹ ਨਹੀਂ ਬਣ ਰਹੀ।
ਨਹੀਂ ਮਤਲਬ ਦੱਸਿਆ ਮੈਂ ਹੀ ਇਹ ਗੱਲਾਂ ਹੈ ਵੀ ਤੁਹਾਡਾ ਕੋਈ ਮਨ ਨਹੀਂ ਕੀਤਾ ਖਾਣ ਨੂੰ।
ਦੱਸਿਆ ਤੂੰ ਹੀ ਆ।
ਤੇ ਜੇ ਅਸੀਂ ਦੱਸ ਦਿੱਤਾ ਤਾਂ ਫਿਰ ਤੈਂ ਕਹਿਣਾ ਮੈਂ ਵੀ ਉਹ ਖਾਣਾ, ਇਹਨੂੰ ਰਹਿਣ ਦਿੰਦਾ ਏਦਾਂ ਹੁੰਦਾ।
ਵੀ ਹੁਣ ਜਿੱਦਾਂ ਮੈਂ ਦੱਸਤਾ ਵੀ ਹੁਣ ਤੁਸੀਂ ਤਾਂ ਆਪਣੀ ਰਿਚ ਬਦਲਨੀ ਆ ਵੀ ਇਹ ਜੋ ਇਹਨੇ ਦੱਸਤਾ ਉਹ ਨਹੀਂ ਮੈਂ ਖਾਣਾ।
ਨਾ ਨਾ, ਅਸੀਂ ਉਹ ਖਾਣਾ ਹੀ ਨਹੀਂ।
ਦੇਖ ਲਓ ਜੀ, ਹੁਣ ਅਸੀਂ ਦੇਖਦੇ ਕਿਆ ਖਾਣਾ, ਤੁਹਾਨੂੰ ਮਿਲਦੇ ਉੱਥੇ ਜਾ ਕੇ।
ਹਾਂ
ਆ ਜਾਓ। ਮੱਤਾ ਬਾਡਾ ਛੋਲੇ ਪੂਰੀਆਂ ਨੂੰ ਆਉਂਦੇ ਆ ਨਹੀਂ ਚੱਕ ਤਾ ਕੰਮ ਕਹਿੰਦੇ। ਉਹ ਚੰਨੀ ਤੂੰ ਵੀ ਖਾ ਲਾ,
ਬਸ
ਭਾਫ ਦੇ ਲੈ ਕਿੱਦਾਂ ਨਿਕਲਦੀ ਗਰਮ ਗਰਮ। ਤੂੰ ਕਾਹਤੇ ਆ, ਤੂੰ ਕਾਹਤੇ ਨਹੀਂ ਖਾਣੀ ਓਏ?
ਇਹ ਬਸ
ਸਨੈਪ ਪਾਤੀ ਆ ਜੀ ਚੰਨੀ ਨੇ, ਕਹਿੰਦੇ ਮੇਰੇ ਵੀਰਿਓ ਚੈੱਕ ਕਰੋ ਸਾਰੇ।
ਚੈੱਕ ਕਰੋ ਸਾਰੇ ਜਣੇ ਆ ਕੇ।
ਚਲੋ
ਚੈੱਕ ਕਰੋ, ਬਸ ਦੇਖੀ ਜਾਓ, ਖਿਲਾਉਣੇ ਕਿਸੇ ਨੂੰ ਨਹੀਂ ਅਸੀਂ। ਸਵਾਦ
ਉਹ ਜੀ ਕਹਿੰਦੇ ਮੇਰੇ ਵੀਰਿਓ ਪਿੰਡ ਥਾਂਦੀਆਂ ਚ ਐਂਟਰੀ ਮਾਰਤੀ ਚੰਨੀ ਦੇ ਪਿੰਡ ਆ, ਰਾਹ ਦੁਬਾਰਾ ਆ ਗਏ। ਓਏ ਹੋਏ ਹੋਏ, ਕੀ ਹਾਲ ਚਾਲ ਦੋਸਤ?
ਅਸੀਂ ਤਾਂ ਇੱਥੇ ਹੀ ਘੁੰਮਦੇ ਰਹਿੰਦੇ ਆ। ਪੂਰੀ ਗੱਲ ਬਾਈ ਇਸ ਵਾਰ ਅਜ ਉਹਦੀ ਦੇਖ ਲਾ, ਉਦੋਂ ਝੋਨਾ ਕਿੱਡਾ ਹਲੇ ਲਾ ਕੇ ਗਿਆ ਸੀ, ਐਡਾ ਹੋ ਗਿਆ।
ਮੈਂ ਝੋਨਾ ਲਾ ਕੇ ਗਿਆ ਤੇ ਚੰਨੀ ਸਾਰੇ ਖੇਤਾਂ ਮੈਂ ਹੀ ਬਾਏ ਇੱਥੇ ਸਾਰੇ।
ਆ ਜੀਪਾਂ ਵਾਲੀ ਜਗ੍ਹਾ ਓਏ।
ਆ ਵੀ ਜੀਪ ਨਾਲ ਬਾਏ ਵਾ ਜਿੱਥੇ ਆਹ ਪੱਠੇ ਪੁੱਠੇ ਜਿਹਾ ਲਾਏ ਵਾ ਚੰਨੀ ਨੇ।
ਆ ਦੇ ਆ ਗਿਆ, ਆ ਗਿਆ ਅੰਕਲ ਕਹਿੰਦਾ ਆਹ ਕਿਹੜਾ ਬਾਜਾ ਜਿਹਾ ਮੂਹਰੇ ਬੈਠਾ।
ਆ ਗਿਆ।
ਲਓ ਜੀ, ਕੀ ਹਾਲ ਚਾਲ ਦੋਸਤੋ? ਆ ਚੰਨੀ ਦੇ ਘਰ ਆ ਗਿਆ ਦੋਸਤੋ।
ਉਹ ਅੰਕਲ ਦਾ ਹੈਪੀ ਬਰਥਡੇ ਅੱਜ। ਆਹ ਦੇ ਅੰਕਲ ਨੇ ਕੇਕ ਲਿਆਂਦਾ।
ਠੀਕ ਆ ਬਾਈ ਜਮਾਨਾ।
ਬਾਪੂ happy birthday, happy birthday. Come on, come on. ਉਹ ਵਾਹ ਜੀ ਵਾਹ, ਲਓ ਜੀ ਟਰੈਕਟਰ ਹੁਣੀ ਲਾਇਓ ਆ ਕਹਿੰਦੇ ਮੇਰੇ ਵੀਰੇ, ਜਾਨੀ ਨੇ ਜੀਪ ਹੀ ਲਾਈ ਆ। ਹਾਂ, ਕੰਮ ਕੁੰਮ ਜਾਨੀ ਨੇ ਕਰਾਤਾ ਕਹਿੰਦਾ ਜਿਹੜਾ ਮਾੜਾ ਮੋਟਾ ਸੀ, ਸਰਵਿਸ ਸੁਰਵਿਸ ਡਨ ਹੋ ਗਿਆ ਜਾਨੀ। ਲਓ ਜੀ ਕਹਿੰਦੇ ਮੇਰੇ ਵੀਰਿਓ ਬੜੇ ਟਾਈਮ ਬਾਅਦ
ਇਹ ਜਿੰਨੀ ਨਵੇੜੀ ਆ ਨਾ, ਇਹ ਪਾਲੇ ਨੇ ਨਵੇੜੀ ਆ।
ਓ ਬਈ ਪਾਲੇ ਤੂੰ ਧਾਕੜਾ ਹੀ ਆ।
ਤੈਨੂੰ ਪਤਾ ਆ ਮੀਂਹ ਬਹੁਤ ਪੈਂਦਾ ਸੀਗਾ, ਪਰ ਪਾਲੇ ਵੀ ਹਟਦੇ ਥੋੜੋ ਸੀਗੇ।
ਆ ਪਾਰਟੀ ਪੈਂਟ ਜੋ ਤੇ ਬਹੁਤ ਲੱਭੀ ਮੈਂ ਇੰਗਲੈਂਡ 'ਚ।
ਉਹ ਡੈਪਿਆ ਸੀ ਭਰਾਵਾ, ਇਹ ਦੱਸੀ ਨਾ ਕਿਸੇ ਨੂੰ ਡੈਪਿਆ ਸੀਗਾ।
ਮਿਲੀ ਨਹੀਂ, ਮਿਲੀ ਨਹੀਂ, ਨਹੀਂ ਸੱਚੀ ਨਹੀਂ ਮਿਲੀ, ਬਹੁਤ ਲੱਭੀ।
ਮਿਲੀ ਨਹੀਂ ਇਹ ਜੋਤੇ ਯਾਰ, ਮਤਲਬ ਤੂੰ ਜਿਹੜੇ ਡਿਫਰੈਂਟ ਜਿਹੀਆਂ ਚੀਜ਼ਾਂ ਲੈਂਦਾ ਹਨਾ, ਯੂਨੀਕ ਜਿੱਦਾਂ ਡਿਫਰੈਂਟ ਜਿਹੀਆਂ।
ਬਾਹਲਾ ਹੀ ਯੂਨੀਕ ਜਿਹਾ ਪੀਸ ਸੀਗਾ ਜੀ ਉੱਥੇ ਦਾ। MSN ਕਿਹੜੇ H&M, H&M, MS ਸਾਰੇ ਸਾਰੇ ਘੁੰਮ ਲਿਆ, ਕਿਤੇ ਵੀ ਨਹੀਂ ਮਿਲੀ।
ਆ ਕਮੀਜ਼ ਵੀ ਨਹੀਂ ਮਿਲਿਆ, ਮੂੰਹ ਦਿਸਦਾ ਹੀ ਤੁਹਾਨੂੰ ਇਦਾਂ ਦੇ, ਇਦਾਂ ਦੇ ਮੂੰਹ ਵੀ ਨੀ ਤੁਹਾਨੂੰ ਦਿਸੇ ਹੋਣੇ ਨਾ।
ਜਾਰਾ ਜੂਰਾ ਸਾਰੇ।
ਐਨੇ ਚਿੱਟੇ ਚਿੱਟੇ ਮੂੰਹ ਤੇ ਕਿੱਥੇ ਆ
ਆ ਲੋ
ਲਓ ਜੀ,
ਇਦਾਂ ਕਿਤੇ ਹੀ ਆ
ਸਰ, ਪੇਟੀਐਮ ਕਰ ਦਿਓ ਪੈਸੇ।
ਓ ਕਰਦੇ ਸਟਾਰਟ ਕਰ ਦਿਆਂਗੇ ਜੀ, ਕਰ ਦਿਆਂ। ਮਾਤਾ ਅੰਦਰ ਆ।
ਆ ਦੇ ਆ ਗਏ।
ਬਾਬੇ ਉਹ ਜੀਪ ਚੱਕ ਲਈ ਆ ਥਾਂਦੀਆਂ ਤੋਂ ਅਸੀਂ ਚੰਨੀ ਕੋਲੋਂ।
ਭਾਈ, ਪਰ ਘਰ ਜੀਪ 'ਚ ਬਣਨਾ ਵਾ। ਗਰਾਰੀ ਸੀਗੀ ਮੂੰਹ ਤੇ।
ਘਰ ਜੀਪ 'ਚ ਵੜਨਾ ਜੀ, ਇਹ ਨਜ਼ਾਰਾ ਆਉਣਾ ਪੂਰਾ। ਆਹ ਦੇਖੋ।
ਬਹੁਤ ਟਾਈਮ ਬਾਅਦ ਪੈ ਜਾਣਾ ਨਹੀਂ ਕੋਈ
ਆਓ ਜੀ ਦੋਸਤੋ, ਕਹਿੰਦੇ ਪਿੰਡ ਐਂਟਰੀ ਵੱਜ ਚੁੱਕੀ ਹੈ ਮੇਰੇ ਵੀਰਿਓ।
ਗਰਾਰੀ।
ਆ ਲਓ ਜੀ ਚੰਨੇ,
ਰੋਕ ਲਾ ਜੰਨੀ ਉਹ ਐਤਵਾਰ ਹੋ ਗਈ, ਗਾਣੇ ਵੱਜਦੇ ਜਾਣੇ, ਦੇਖੀ ਚੱਲੀ।
ਲਓ ਜੀ ਲਓ, ਪਿੰਡ ਪਹੁੰਚ ਗਏ। ਹੁਣ ਤੁਹਾਨੂੰ ਘਰ ਜਾ ਕੇ ਮਿਲਦੇ ਆ। ਆਜੋ ਹੁਣ ਗਾਣਾ ਸ਼ਾਣਾ ਵਜਾ ਦਈਏ। Welcome welcome welcome.
ਲਓ ਜੀ,
ਦੋਸਤੋ ਆ ਗਿਆ ਫਿਰ
ਹੋ ਗਿਆ ਮਲਾ ਬੜੇ ਟਾਈਮ ਬਾਅਦ।
ਬੜੇ ਟਾਈਮ ਬਾਅਦ ਦੋਸਤ।
ਹਲੇ ਉਧਰ ਵੀ ਮਲਾ ਪਾਉਣੇ ਆ।
ਬਹੁਤ ਕੀਤਾ, ਬਹੁਤ।
ਬਹੁਤ ਕੰਮ ਕੀਤਾ, ਬਹੁਤ।
ਬਾ ਬਾ ਇੰਨਾ ਸੋਚ ਲੈ ਵੀ ਸੌਂ ਲਿਆ ਤੁਸੀਂ ਜਿੰਨਾ ਸੌਣਾ ਸੀ। ਹੁਣ ਨਹੀਂ ਤੁਹਾਨੂੰ ਸੌਣ ਦਾ ਟਾਈਮ ਇੰਨਾ, ਹੁਣ ਨਹੀਂ ਸੌਣ ਦੇਣਾ।
ਚੇਤਾ ਫਿੱਟ ਬੈਠਾ ਤਕੜੀ ਆ।
ਹੁਣ ਠਹਿਰ ਲਾ, ਬਿੰਦਰ ਆ ਜਾਵੇ, ਤੇਲ ਚੋ ਦੇਵੇ, ਫੇਰ ਜਾਈ।
ਲੈ ਹੋਰ ਹੋਰ
ਕੀ ਹਾਲ ਚਾਲ ਦੋਸਤੋ?
ਆ ਜਾ, ਮਿੱਠਾ ਵੀ ਖੋਰੇ ਪਹਿਲਾਂ
ਪਹੁੰਚ ਗਏ ਵੇ, ਪਹੁੰਚ ਗਏ।
ਵਧੀਆ, ਸ਼ੈਮ ਸ਼ੈਮ।
ਤੇਲ ਚੋ।
ਉਹ ਕੱਢ ਮਿੱਠਾ ਓਏ, ਵਿੱਚੋਂ ਕੱਢੋ ਮਿੱਠਾ ਮੁੱਠਾ।
ਮੁੰਡਾ ਆਇਆ ਬਾਹਰੋਂ ਬਿੰਦਰ। ਮਿੱਠਾ ਕੱਢੋ।
ਉਹ ਨਾ ਨਾ ਲੈ ਫੋਨ ਕਰਦਾ ਤਾਂ ਹੁੰਦਾ ਸੀ, ਫਿਕਰ ਕਾਹਨੂੰ ਕਰਦਾ?
ਲੋ ਵੀ
ਵਧੀਆ ਵਧੀਆ, ਠੀਕ ਠਾਕ।
ਚਲੋ ਜੀ ਚਲੋ।
3 ਦਿਨ ਲਾ ਕੇ ਆਇਆ। ਚਲੋ ਬਈ,
ਖੁਸ਼ ਨਾ ਤੂੰ ਦੋਸਤ ਮਿੱਤਰ।
ਹੋਰ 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 ਕਿੱਦਾਂ ਜੀ?
ਚੱਲ ਵੀ ਮੱਥਾ ਟੇਕ ਦੋ, ਵਿੱਚ ਸਾਰਾ ਕੁਝ ਕੱਢ ਲਿਆ।
ਠੀਕ ਠਾਕ। ਹਾਂਜੀ ਹਾਂਜੀ।
ਉਹ ਵੀ ਲਿਆ ਮੈਂ।
ਹੋਰ ਚੱਲ ਵੇ ਮੁੰਡਿਆ,
ਚਲੋ ਵੀ ਚਲੋ ਬਾਹਰ ਨੂੰ ਪੁੱਤ, ਅੰਦਰ ਨੂੰ ਚਲੋ।
ਆਓ ਦੋਸਤੋ, ਫਿਰ ਦੋ।
ਆ ਜਾਓ ਆ ਜਾਓ, ਤੁਹਾਨੂੰ ਪਕੌੜੇ ਵੀ ਖਾਈਏ, ਪਕੌੜੇ ਕੱਢੇ ਵਾ।
ਆਹੋ ਸਾਰਾ ਕੁਝ ਕੱਢ ਲਿਆ। ਓ ਵਾਹ ਜੀ ਆ ਵਾਹ ਜੀ ਵਾਹ, ਉਹਦੇ ਨੂੰ ਪਕੌੜੇ, ਇੰਨੀ ਸੇਵਾ
ਓਏ ਓਏ, ਸੇਵਾ ਸੇਵਾ
ਸੇਵਾ ਕਰਨੀ, ਪਕੌੜੇ ਕੱਢੇ ਹੋ ਬਈ, ਵਾਹ ਜੀ ਵਾਹ।
ਸੇਵਾ ਸੇਵਾ, ਚੱਕ ਦੇ ਚੱਕ ਦੇ ਬੱਚੇ।
ਕੁੰਡਾ ਲਾ ਦੀਆਂ ਆਹ। ਚੱਲ ਵਧੀਆ ਵਾ, ਖਾ ਲੈ ਖਾ ਲੈ, ਦੋ ਕੁ ਦਿਨ ਜਿਹੜੇ ਪਕੌੜੇ ਖਾਣੇ ਆ, ਫੇਰ ਗਾਲਾਂ ਹੀ ਖਾਣੀਆਂ, ਫੇਰ ਗਾਲਾਂ ਹੀ ਖਾਣੀਆਂ ਨਾ ਉੱਤੇ ਇਹਦਾ।
ਵਾਹ,
ਸਾਰਾ ਘੰਟਾ ਇਹ ਰੈਸਟ ਮੋਡ ਆ।
ਚਲੋ ਹਾਂ
ਇੱਥੇ ਕਾਰਪੇਟ ਨਹੀਂ ਵਿਛਾਇਆ ਹੋਇਆ ਸੀ।
ਮੇਰਾ ਚੇਤਾ ਭੁੱਲ ਗਿਆ ਮੈਂ ਸ਼ੂਟ ਖੋਲ ਕੇ ਦਾ।
ਓ ਯਾਰ, ਇਹ ਕਾਕਾ ਪੰਜਾਬ ਆ ਗਿਆ ਹੁਣ, ਤੁਸੀਂ ਇੰਗਲੈਂਡ 'ਚ ਨਹੀਂ ਗਏ। ਓਹੋ ਚੱਲ ਕੋਈ ਨਹੀਂ, ਹਟ ਜਾਣੀ ਆ।
ਓ ਆਦਤ ਪੈ ਗਈ ਬਾਬਾ।
ਓ ਜੀ, ਪਕੌੜੇ ਆ ਗਏ, ਪਕੌੜੇ।
ਖਾ ਲਓ, ਖਾ ਲਓ, 4 ਦਿਨ ਸੇਵਾ।
ਕਰ ਲੋ, ਕਰ ਲੋ, 4 ਦਿਨ ਸੇਵਾ। ਅੱਗੇ ਖਾਈ ਦੀਆਂ ਗਾਲਾਂ ਤੇ ਅੱਜ ਖਾਣੇ ਪਕੌੜੇ।
ਖਾਓ ਇੰਡੀਆ ਦੇ।
ਨਹੀਂ, 2 ਦਿਨ ਹੀ ਆ, 2 ਕੁ ਦਿਨਾਂ ਬਾਅਦ ਲੱਗ ਜਾਣਾ ਪਤਾ ਪੰਜਾਬ ਦੇ ਰੰਗ, ਪੰਜਾਬ ਦੀਆਂ ਮੌਜਾਂ।
ਇਹ ਵੇ ਬੇਸ਼ਰਮੋ, ਕਿੱਥੇ ਫਿਰਦੇ ਆ?